Sikhi ਦੇ ਵਿੱਚ ਜਿਹੜੀ ਵੰਡ ਪਾਉਣ ਦੀ ਕੋਸ਼ਿਸ਼ ਕਰੂਗਾ, ਸਿੱਖਾਂ ਦੇ ਵਿੱਚ, Sikhi ਦੇ ਵਿੱਚ ਜਿਹੜਾ ਸਿਧਾਂਤ ਨੂੰ ਚੈਲੰਜ ਕਰੂਗਾ, ਉਹ ਉਹਦੇ ਤੇ ਅਸੀਂ ਚੈਲੰਜ ਜ਼ਰੂਰ ਕਰਾਂਗੇ। ਅਸੀਂ ਖੁੱਲ੍ਹਾ ਓਪਨ ਇਹਨਾਂ ਨੂੰ ਦਵਾਂਗੇ, ਭਾਈ ਸਾਹਿਬ ਨੂੰ ਆ ਕੇ ਸਾਡੇ ਨਾਲ ਡਿਬੇਟ ਕਰ ਲੈਣ।
ਗੁਟਕਾ ਸਾਹਿਬ ਚੱਕ ਕੇ ਦੇਖੋ ਜਿਹਦੇ ਵਿੱਚ ਅਰਦਾਸ ਸੀ, ਜਿਹੜੇ ਆਪਾਂ ਅੱਜ ਪੰਕਤੀਆਂ ਪੜ੍ਹਦੇ ਆ ਕਿ ਜਿਨ੍ਹਾਂ ਨੇ ਬੰਦ-ਬੰਦ ਕਟਵਾਏ, ਖੋਪੜੀਆਂ ਲਹਾਈਆਂ, ਤਖਤੀਆਂ ਦੇ ਚੜ੍ਹੇ ਤਨਾਰਿਆਂ ਨਾਲ ਚਰਾਏ ਗਏ, ਉਹਦੇ ਵਿੱਚ ਦੋ ਲਾਈਨਾਂ ਹੋਰ ਲਿਖੀਆਂ ਹੋਈਆਂ ਸੀ, ਜਿਹੜੇ ਕੋਹਲੂਆਂ 'ਚ ਪੀੜੇ ਗਏ, ਜਿਨ੍ਹਾਂ ਨੇ ਪੁੱਠੀਆਂ ਖੱਲਾਂ ਲਹਾਈਆਂ। ਅੱਜ ਤੋਂ ਪੈਂਤੀ ਚਾਲੀ ਸਾਲ ਪਹਿਲਾਂ ਦੇ ਗੁਟਕਾ ਸਾਹਿਬ ਦੇ ਵਿੱਚ ਸੀ, ਅੱਜ ਹੈ ਨਹੀਂ। ਕੌਣ ਸੀ ਜਿਨ੍ਹਾਂ ਨੇ ਪੁੱਠੀਆਂ
ਹਾਂਜੀ, ਇਹ ਕਹਿੰਦਾ ਜੀ ਪੈਂਤੀ ਚਾਲੀ ਸਾਲ ਪਹਿਲਾਂ ਜਿਹੜੀ ਅਰਦਾਸ ਸੀ ਨਾ, ਤੇ ਉਹਦੇ ਵਿੱਚ ਇਹ ਲਿਖਿਆ ਹੋਇਆ ਸੀ ਵੀ ਜਿਨ੍ਹਾਂ ਨੇ ਪੁੱਠੀਆਂ ਖੱਲਾਂ ਲਹਾਈਆਂ ਤੇ ਉਹ ਇਸ ਕਰਕੇ ਕੱਢਤਾ ਭਈ ਉਹ ਛੋਟੀ ਜਾਤ ਵਾਲੇ ਸੀ। ਹੁਣ ਆਹ ਸਕਰੀਨ ਦੇ ਉੱਤੇ ਤੁਹਾਡੇ ਉੱਨੀ ਸੌ ਬਵੰਜਾ ਵਾਲੀ ਕਾਪੀ ਰਹਿਤ ਮਰਿਆਦਾ ਦੀ ਆ ਰਹੀ ਆ, ਨਾਈਨਟੀਨ ਫਿਫਟੀ ਟੂ ਦੀ। ਜੇ ਤੁਸੀਂ ਧਿਆਨ ਨਾਲ ਪੜ੍ਹੋਗੇ, ਦੋ ਆਨੇ ਦੀ ਉਦੋਂ ਕੀਮਤ ਸੀਗੀ। ਓਰੀਜਨਲ ਕਾਪੀ ਆ ਇਹ ਮੇਰੇ ਕੋਲ, ਰਹਿਤ ਮਰਿਆਦਾ ਨਾਈਨਟੀਨ ਫਿਫਟੀ ਟੂ, ਸੋ ਪਝੱਤਰ ਸਾਲ ਪਹਿਲਾਂ ਦੀ ਜਦੋਂ ਬਣੀ ਆ ਰਹਿਤ ਮਰਿਆਦਾ, ਸਿੱਖ ਰਹਿਤ ਮਰਿਆਦਾ, ਉਹ ਤੁਹਾਡੇ ਸਾਹਮਣੇ ਆ ਸਕਰੀਨ ਤੇ। ਤੇ ਮੈਂ ਤੁਹਾਨੂੰ ਇੱਥੇ ਦਿਖਾ ਦਿੰਦਾ ਵੀ ਕੀ ਲਿਖਿਆ, ਵੀ ਇਹ ਬੰਦਾ ਸਹੀ ਬੋਲ ਰਿਹਾ ਕਿ ਝੂਠ ਬੋਲ ਰਿਹਾ। ਔਰ ਇਹਦੇ ਵਿੱਚ ਬਹੁਤ ਸਾਰੇ ਜਿਨ੍ਹਾਂ ਨੇ ਇਹਨੂੰ ਸਪੋਰਟ ਕੀਤਾ ਆ, ਉਹਦੇ ਵਿੱਚ ਬਹੁਤ ਸਾਰੇ ਇਹੋ ਜਿਹੇ ਸਾਡੇ ਵੀਰ ਆ ਜਿਹੜੇ ਜਿਨ੍ਹਾਂ ਨੂੰ ਇਹ ਇਹ ਲੋਕ ਕਹਿੰਦੇ ਆ ਵੀ ਛੋਟੀ ਜਾਤੀ ਵਾਲੇ। ਆਪਾਂ ਤਾਂ ਨਹੀਂ ਕਹਿੰਦੇ ਸਿੱਖ ਇਜ਼ ਸਿੱਖ, ਕੋਈ ਛੋਟੀ ਜਾਤੀ ਨਹੀਂ, ਕੋਈ ਵੱਡੀ ਜਾਤੀ ਨਹੀਂ। ਜੇ ਤੁਸੀਂ ਸਾਰੇ ਨਾਂ ਪੜ੍ਹੋਗੇ ਤਾਂ ਉਹਦੇ ਵਿੱਚ ਬਹੁਤ ਸਾਰੇ ਆ ਜਿਨ੍ਹਾਂ ਨੂੰ ਇਹ ਕਹਿੰਦੇ ਸੀ ਵੀ ਛੋਟੀ ਜਾਤੀ ਵਾਲੇ ਆ। ਬਹੁਤ ਸਾਰੇ ਨਾਮ ਦਿੱਤੇ ਹੋਏ ਆ ਇਹਦੇ ਵਿੱਚ, ਜਿਨ੍ਹਾਂ ਨੇ ਖਰੜਾ ਭੇਜਿਆ ਉਹਨਾਂ ਦੇ ਵੀ ਨਾਮ ਵੀ ਆ, ਉਹਨਾਂ ਦੇ ਵੀ ਤੁਸੀਂ ਪੜ੍ਹ ਸਕਦੇ ਹੋ ਜੇ ਕਿਸੇ ਨੂੰ ਕਾਪੀ ਚਾਹੀਦੀ ਹੋਊਗੀ। ਇਹ ਨਾਈਨਟੀਨ ਫਿਫਟੀ ਟੂ ਵਾਲੀ ਓਰੀਜਨਲ ਆ। ਕੁਛ ਚੀਜ਼ਾਂ ਚੇਂਜ ਕੀਤੀਆਂ ਗਈਆਂ ਬਾਅਦ ਵਿੱਚ, ਜਿਵੇਂ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ, ਉਹ ਬਾਅਦ 'ਚ ਐਡ ਕੀਤੀ ਗਈ ਹੈ, ਇਹਦੇ ਵਿੱਚ ਹੈ ਨਹੀਂ ਗੀ ਉਹ ਗੱਲ। ਇਹਨੇ ਜਿਹੜੇ ਕੁਐਸਚਨ ਕੀਤੇ ਆ, ਆ ਇੱਥੋਂ ਅਰਦਾਸ ਸ਼ੁਰੂ ਹੁੰਦੀ ਆ। ਇੱਥੇ ਅਰਦਾਸ ਇਹ ਹੈ, ਵਾਹਿਗੁਰੂ ਜੀ ਕੀ ਫਤਿਹ, ਜਿਹੜੀ ਅੱਜ ਕੱਲ੍ਹ ਚੱਲਦੀ ਸੇਮ ਸ਼੍ਰੀ ਭਗਉਤੀ ਜੀ ਸਾਹਿਬ ਵਾਰ ਸ਼੍ਰੀ ਭਗਉਤੀ ਜੀ ਕੀ। ਅਸੀਂ ਤਾਂ ਇਸ ਅਰਦਾਸ ਨਾਲ ਵੀ ਸਹਿਮਤ ਨਹੀਂ ਆ, ਪਹਿਲੀ ਗੱਲ ਤਾਂ ਇਹ ਆ।
ਪਹਿਲੀ ਗੱਲ ਤਾਂ ਇਹ ਬਿਲਕੁਲ
ਮੈਂ ਇੱਥੇ ਪਹਿਲੀ ਗੱਲ ਇਹ ਕਰ ਦੇਵਾਂ ਵੀ ਜੇ ਮਸਲਾ ਅਰਦਾਸ ਦਾ ਆ ਤੇ ਅਸੀਂ ਇਸ ਅਰਦਾਸ ਨਾਲ ਸਹਿਮਤ ਨਹੀਂ ਆ। ਸਾਡੇ ਮੁਤਾਬਕ ਤਾਂ ਜਿਹੜੀ ਸੁਖਮਨੀ ਸਾਹਿਬ ਦੇ ਵਿੱਚੋਂ ਜਿਹੜਾ ਸ਼ਲੋਕ ਪਹਿਲਾਂ ਪੜ੍ਹ ਲਿਆ ਜਾਂਦਾ, ਜਿਹੜਾ ਸ਼ਬਦ ਪੜ੍ਹ ਲਿਆ ਜਾਂਦਾ, ਉਹੀ ਅਰਦਾਸ ਆ, ਤੁਮ ਠਾਕੁਰ ਤੁਮ ਪੈ ਅਰਦਾਸ।
ਉਹੀ ਅਰਦਾਸ ਆ ਅਸਲੀ।
ਵੀ ਕਿਸੇ ਦਾ ਵੀ ਨਾਂ ਲੈਣਾ, ਕਿਉਂਕਿ ਇਹ ਨਾਂ ਵੀ ਗਲਤ ਤਰੀਕੇ ਨਾਲ ਲਿਆ ਜਾ ਰਿਹਾ। ਸ਼੍ਰੀ ਭਗਉਤੀ ਜੀ ਸਹਾਇ ਵਾਰ ਸ਼੍ਰੀ ਭਗਉਤੀ ਜੀ ਕੀ ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਇੱਥੇ ਪਹਿਲਾਂ ਜਦੋਂ ਓਰੀਜਨਲ ਲਿਖੀ ਗਈ ਲਈ ਆ, ਲਈ ਵੀ ਨਹੀਂ, ਲਈ, ਗੁਰੂ ਨਾਨਕ ਨੇ ਧਿਆ ਲਈ।
ਸੋ ਜਿਹੜੇ ਇਹਨੇ ਸਵਾਲ ਕੀਤਾ ਉਹ ਉੱਤੇ ਹੁੰਦੇ ਆਪਾਂ ਸਿੱਧਾ।
ਬਿਲਕੁਲ।
ਅੱਛਾ, ਉੱਪਰ ਇੱਕ ਆ ਵੀ ਨੋਟ ਲਿਖਿਆ ਹੋਇਆ, ਇਹ ਅਰਦਾਸ ਦਾ ਨਮੂਨਾ ਹੈ, ਪ੍ਰਥਮ ਭਗੌਤੀ ਵਾਲੇ ਸ਼ਬਦ ਅਤੇ ਨਾਨਕ ਨਾਮ ਵਾਲੀਆਂ ਅੰਤਲੀਆਂ ਦੋ ਤੁਕਾਂ ਵਿੱਚ ਕੋਈ ਤਬਦੀਲੀ ਨਹੀਂ ਹੋ ਸਕਦੀ, ਬਾਕੀ ਜਿਹੜੇ 'ਚ ਮਰਜ਼ੀ ਜੋ ਮਰਜ਼ੀ ਤਬਦੀਲੀ ਕਰੋ। ਇਹ ਉਦੋਂ ਉਹਨਾਂ ਨੇ ਸੋਚ ਕੇ ਇਹ ਗੱਲ ਲਿਖਤੀ ਸੀ ਵੀ ਇਹ 'ਚ ਨਾ ਤਬਦੀਲੀ ਕਰੋ। ਸੋ ਜੇ ਤੁਸੀਂ ਭਾਈ ਪੁੱਠੀਆਂ ਖੱਲਾਂ, ਅੱਜ ਵੀ ਬਹੁਤ ਸਾਰੇ ਗੁਰਦੁਆਰੇ 'ਚ ਕਿਹਾ ਜਾਂਦਾ ਆ, ਭਾਈ ਜੈ ਸਿੰਘ ਬਾਰੇ ਹਾਲੇ ਵੀ ਗੱਲ ਕੀਤੀ ਜਾਂਦੀ ਆ ਕਈ ਕਈ ਗੁਰਦੁਆਰਿਆਂ 'ਚ ਪੁੱਠੀਆਂ ਖੱਲਾਂ ਲੁਹਾਈਆਂ, ਨਾਲ ਹੋਰ ਵੀ ਕਈ ਕੁਛ। ਤੇ ਤੁਹਾਨੂੰ ਇਹਦਾ ਮੰਨ ਲਓ ਤੁਸੀਂ ਇਹ ਮੰਨਦੇ ਹੋ ਵੀ ਚੱਖੜੀਆਂ ਤੇ ਚੜ੍ਹੇ ਬੰਦ ਬੰਦ ਕਟਾਏ ਗਏ, ਉਹਨਾਂ ਵਿੱਚ ਤੁਹਾਡਾ ਕੋਈ ਵੀ ਨਹੀਂ ਸੀ ਬੰਦਾ। ਉਹ ਭਾਈ ਉੱਥੇ ਵੀ ਬਹੁਤ ਸਾਰੇ ਸੀਗੇ ਬੰਦ ਬੰਦ ਕਟਾਇਆਂ 'ਚ ਵੀ, ਤੇ ਇਕੱਲਾ ਭਾਈ ਮਨੀ ਸਿੰਘ ਦਾ ਬੰਦ ਬੰਦ ਨਹੀਂ ਕੱਟਿਆ ਗਿਆ। ਤੇ ਭਾਈ ਮਨੀ ਸਿੰਘ ਵੀ ਕੋਈ ਜੱਟ ਨਹੀਂ ਸੀ, ਕੋਈ ਉੱਚੀ ਜਾਤ ਵਾਲੇ ਨਹੀਂ ਸੀ, ਸਿੱਖ ਸੀਗੇ ਉਹ। ਉਹ ਲਿਖਣ ਵਾਲਿਆਂ ਕਿਸੇ ਨੇ ਉਹ ਰਾਜਪੂਤ ਬਣਾਤਾ, ਕਿਸੇ ਨੇ ਕੁਛ ਬਣਾਤਾ।
ਉਹ ਸਿਕਲੀਗਰ ਵਣਜਾਰੇ ਸੀ।
ਹਾਂ, ਉਹ ਵੀ ਛੋਟੀ ਜਾਤ ਹੀ ਤੁਹਾਡੇ ਹਿਸਾਬ ਨਾਲ ਆਉਣੀ ਆ। ਜਿਹੜੇ ਜਿਹੜੇ ਜੇ ਤੁਸੀਂ ਮਨੂਵਾਦ ਦੇ ਹਿਸਾਬ ਨਾਲ ਦੇਖਣਾ ਤੇ ਉਹ ਵੀ ਛੋਟੀ ਜਾਤ 'ਚ ਹੀ ਆਉਣੇ ਆ,
ਹਾਂਜੀ ਸਾਹਿਬ, ਇਹਨਾਂ ਦੇ ਹਿਸਾਬ ਨਾਲ ਵੀ ਇਹਨਾਂ ਤੋਂ ਵੀ ਛੁੱਟੀ ਚੱਲ ਜਾਣੀ ਭਾਜੀ ਜਦੋਂ।
ਇਹਨਾਂ ਤੋਂ ਵੀ ਥੱਲੇ ਚੱਲ ਜਾਣੀ। ਉਹੀ ਉਹੀ ਤਾਂ ਕਹਿਣ ਡਿਆ।
ਹਾਂ, ਇਹਨਾਂ ਨੇ ਕਹਿਣਾ ਤਾਂ ਵਣਜਾਰੇ ਆ, ਅਸੀਂ ਤਾਂ ਅਸੀਂ ਤਾਂ ਚੰਮ ਦਾ ਕੰਮ ਕਰਦੇ ਆ
ਹਾਂ, ਸੋ ਇਹ ਜਿੱਥੇ ਇੱਥੇ ਕਿਤੇ ਨਹੀਂ ਲਿਖਿਆ ਹੋਇਆ, ਇੱਥੇ ਇੰਨੀ ਹੋਈ ਸੀਗੀ ਪੰਜਾਂ ਪਿਆਰਿਆਂ ਚੌ ਸਾਹਿਬਜ਼ਾਦਿਆਂ ਚਾਲੀ ਮੁਕਤਿਆਂ ਹੱਟੀਆਂ ਜੱਪੀਆਂ ਤੱਪੀਆਂ ਜਿਹਨਾਂ ਨਾਮ ਜਪਿਆ ਵੰਡ ਛਕਿਆ ਦੇ, ਜਿਹੜੀ ਅੱਜ ਪੜ੍ਹੀ ਜਾਂਦੀ, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ ਚੱਖੜੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ, ਗੁਰਦੁਆਰੇ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, Sikhi ਕੇਸਾਂ ਸਵਾਸਾਂ ਨਾਲ ਨਿਭਾਈ, ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ। ਹੁਣ ਇੱਥੇ ਲਿਖਿਆ ਚੌਹਾਂ ਤਖਤਾਂ, ਅੱਜ ਕੱਲ੍ਹ ਪੰਜ ਤਖਤ ਕਿਹਾ ਜਾਂਦਾ, ਉਹ ਬਦਲੀ ਜਾ ਸਕਦੀ ਆ। ਤੁਸੀਂ ਇਹਦੇ ਵਿੱਚ ਐਡ ਕਰਨਾ ਪੁੱਠੀਆਂ ਖੱਲਾਂ ਕਰ ਲਓ, ਕੋਈ ਪ੍ਰੋਬਲਮ ਨਹੀਂ ਹੈ, ਪਰ ਇਹ ਨਾ ਕਹੋ ਵੀ ਇਹ ਪਹਿਲਾਂ ਪੈਂਤੀ ਸਾਲ ਪਹਿਲਾਂ ਲਿਖੀ ਹੋਈ ਸੀ ਹੁਣ ਕੱਢਤੀ, ਕਿਉਂ ਤੁਹਾਨੂੰ ਕਾਪੀ ਦਿਖਾਤੀ ਪਝੱਤਰ ਸਾਲ ਪਹਿਲੀ ਓਰੀਜਨਲ ਸਿੱਖ ਰਹਿਤ ਮਰਿਆਦਾ ਦੀ।
ਭਾਜੀ। ਜੀ
ਸੋ ਪਹਿਲਾ ਝੂਠ ਇਹਨਾਂ ਦਾ ਇੱਥੇ ਫੜਿਆ ਗਿਆ। ਅੱਗੇ ਚੱਲਦੇ ਆ।
ਖੱਲਾਂ ਲਹਾਈਆਂ, ਬਾਬਾ ਜੈ ਸਿੰਘ ਖਲਕਟ ਜਿਹੜਾ ਤੁਹਾਡੇ ਵਿੱਚੋਂ ਹੋਇਆ, ਲਾਈਨ ਕੱਟ ਕੇ ਬਾਹਰ ਮਾਰੀ, ਤੁਹਾਡੀ ਲਾਈਨ ਵਿੱਚੋਂ ਕਿਉਂ ਕੱਟ ਦਿੱਤੀ ਅਰਦਾਸ ਦਿਓ? ਕਿਉਂ ਕਿਉਂ ਕੱਟ ਦਿੱਤੀ? ਕਿਉਂਕਿ ਆਪਾਂ ਸੋਚਿਆ ਹੀ ਨਹੀਂ ਕਦੇ ਵੀ, ਆਪਾਂ ਵਿਚਾਰੇ ਨਹੀਂ ਕੀਤੀ। ਆਪਾਂ ਫੇਰ ਇਹ ਗੱਲ ਕਹਿੰਦੇ। ਉਸ ਤੋਂ ਅਗਲੀ ਗੱਲ, ਇਹਨਾਂ ਨੇ ਨਾਨਕਸ਼ਾਹੀ ਕੈਲੰਡਰ ਜਾਰੀ ਕੀਤਾ। ਨਾਨਕਸ਼ਾਹੀ ਕੈਲੰਡਰ ਦੇ ਵਿੱਚ ਇਹਨਾਂ ਨੇ ਲਿਖਿਆ ਛੁੱਟੀਆਂ ਤੇ ਗੁਰਪੁਰਬ। ਛੁੱਟੀਆਂ ਤੇ ਗੁਰਪੁਰਬ ਲਿਖ ਕੇ ਲਿਖ ਦਿੱਤਾ ਬਈ ਆਹ ਛੁੱਟੀਆਂ ਤੇ ਗੁਰਪੁਰਬ ਕਿਹੜੇ? ਜਦੋਂ ਦਸ ਗੁਰੂਆਂ ਦੇ ਨਾਮ ਲਿਖੇ ਵੀ ਆਹ ਗੁਰਪੁਰਬ ਆ, ਥੱਲੇ ਲਿਖਤਾ ਤੇ ਹੋਰ, ਦਸਾਂ ਗੁਰੂਆਂ ਤੋਂ ਬਾਅਦ ਅਤੇ ਹੋਰ। ਤੁਹਾਨੂੰ ਉਹਦੇ ਵਿੱਚ ਵੀ ਨਹੀਂ ਰੱਖਿਆ।
ਇੱਥੇ ਫੇਰ ਝੂਠ ਬੋਲ ਗਿਆ ਇਹ। ਇਹ ਇੱਥੇ ਵੀ ਕੋਈ ਚੱਕਰ ਨਹੀਂ ਹੈ ਇਹੋ ਜਿਹਾ ਵੀ ਇੱਥੇ ਕਹਿ ਦਿੱਤਾ ਹੋਵੇ, ਕਿਉਂਕਿ ਹੁਣ ਜਦੋਂ ਇਹ ਨਾਨਕਸ਼ਾਹੀ ਕੈਲੰਡਰ ਦੀ ਗੱਲ ਕਰ ਰਿਹਾ, ਸਾਡੇ ਮੁਤਾਬਕ ਤਾਂ ਨਾਨਕਸ਼ਾਹੀ ਕੈਲੰਡਰ ਪਾਲ ਸਿੰਘ ਪੁਰੇਵਾਲ ਹੋਣਾ ਵਾਲਾ ਹੀ ਆ ਓਰੀਜਨਲ। ਜਿਹੜਾ ਦੂਜਾ ਨਾਨਕਸ਼ਾਹੀ ਕੈਲੰਡਰ ਇੱਥੇ ਸ਼੍ਰੋਮਣੀ ਕਮੇਟੀ ਵੱਲੋਂ ਪ੍ਰਚਾਰਿਆ ਜਾਂਦਾ, ਉਹਨੂੰ ਤਾਂ ਅਸੀਂ ਨਹੀਂ ਮੰਨਦੇ ਹੈਗੇ ਵੀ ਉਸ ਕੈਲੰਡਰ ਨੂੰ, ਵੀ ਉਹ ਕੈਲੰਡਰ ਕਿਸੇ ਪਾਸਿਓਂ ਵੀ ਸਹੀ ਹੈਗਾ ਆ।
ਬਿਲਕੁਲ।
ਸੋ ਇਹ ਜਿਹੜੀ ਇੱਥੇ ਵੀ ਗੱਲ ਕਰ ਗਿਆ ਆ, ਉਹ ਵੀ ਫੇਰ ਦੋਗਲੀ ਗੱਲ ਕਰ ਗਿਆ ਆ। ਮੈਂ ਤੁਹਾਨੂੰ ਇਹ ਵੀ ਦਿਖਾ ਦਿੰਦਾ, ਇਹਦਾ ਪ੍ਰੂਫ ਵੀ ਦਿਖਾ ਦਿੰਦਾ। ਆਹ ਦੇਖੋ ਜੀ, ਇਹ ਹੈਗਾ ਨਾਨਕਸ਼ਾਹੀ ਕੈਲੰਡਰ ਜਿਹੜਾ ਪਾਲ ਸਿੰਘ ਪੁਰੇਵਾਲ ਹੁਣਾਂ ਦਾ ਸਾਈਟ ਹੈਗੀ ਆ, ਜਿਨ ਜਿਨ੍ਹਾਂ ਕੋਲ ਕੰਪਿਊਟਰ ਹੈਗਾ ਜਾਂ ਫੋਨ ਹੈਗਾ, ਮੂਲ ਨਾਨਕਸ਼ਾਹੀ ਕੈਲੰਡਰ ਡੋਟ ਨੈੱਟ। ਇੱਥੇ ਜਿੱਥੇ ਥੋੜ੍ਹਾ ਬਰੀਕ ਆ, ਪ੍ਰਕਾਸ਼ ਜਨਵਰੀ ਤੋਂ ਲੈ ਲਓ, ਪ੍ਰਕਾਸ਼ ਪਾਤਸ਼ਾਹੀ ਦਸਵੀਂ ਜਿਹੜਾ ਪੰਜ ਜਨਵਰੀ ਨੂੰ ਆਉਂਦਾ, ਤੇਈ ਪੋਹ ਨੂੰ ਆਉਂਦਾ। ਉਸ ਤੋਂ ਬਾਅਦ ਇੱਥੇ ਥੱਲੇ ਆ ਜਾਓ, ਬਰਥਡੇ ਬਾਬਾ ਦੀਪ ਸਿੰਘ ਤੇ ਅੱਗੇ ਭਗਤ ਰਵਿਦਾਸ ਜੀ, ਤੇ ਅੱਗੇ ਕੋਈ ਵੱਖਰਾ ਨਹੀਂ ਲਿਖਿਆ ਹੋਇਆ ਆ ਜਨਵਰੀ ਉਨੱਤੀ ਨੂੰ, ਔਰ ਹਰ ਵਾਰੀ ਜਨਵਰੀ ਉਨੱਤੀ ਨੂੰ ਹੀ ਆਊਗਾ ਇੱਥੇ ਲਿਖਿਆ ਹੋਇਆ। ਮੈਂ ਕੋਸ਼ਿਸ਼ ਕਰਦਾ ਵੀ ਇਹਨੂੰ ਥੋੜ੍ਹਾ ਹੋਰ ਵੱਡਾ ਕੀਤਾ ਜਾਵੇ, ਇਕੱਲਾ ਮੈਂ ਜਨਵਰੀ ਲਿਆਉਣਾ ਸਾਹਮਣੇ ਸਕਰੀਨ 'ਤੇ ਤਾਂ ਕਿ ਗੱਲ ਪੱਲੇ ਪੈ ਜਾਵੇ। ਆਹ ਦੇਖੋ ਜੀ, ਪ੍ਰਕਾਸ਼ ਪਾਤਸ਼ਾਹੀ ਦਸਵੀਂ, ਅੱਗੇ ਮੇਰੇ ਕੋਲ ਪੜ੍ਹਿਆ ਨਹੀਂ ਜਾ ਰਿਹਾ, ਪਰ ਆਹ ਤੁਸੀਂ ਆਹ ਪੜ੍ਹਿਆ ਜਾ ਰਿਹਾ ਬਰਥਡੇ ਬਾਬਾ ਦੀਪ ਸਿੰਘ ਤੇ ਅੱਗੇ ਬਰਥਡੇ ਭਗਤ ਰਵਿਦਾਸ ਜੀ,
ਭਗਤ ਰਵਿਦਾਸ ਜੀ ਜਨਵਰੀ ਉਨੱਤੀ।
ਉਦੋਂ ਬਾਅਦ ਪਾਤਸ਼ਾਹੀ ਸੱਤ, ਇੱਦਾਂ ਹੀ ਬਾਕੀਆਂ ਦੇ ਆ, ਭਗਤ ਕਬੀਰ ਜੀ ਤੇ ਬਾਕੀ, ਪਰ ਇਹਨਾਂ ਨੇ ਰਵਿਦਾਸ ਪਾਤਸ਼ਾਹ ਬਾਰੇ ਗੱਲ ਕੀਤੀ ਸੀ।
ਹਾਂਜੀ ਹਾਂਜੀ,
ਹੁਣ ਮੈਂ ਜੋ ਬਹੁਤੀ ਵਾਰੀ ਰਵਿਦਾਸ ਪਾਤਸ਼ਾਹ ਦੀ ਗੱਲ ਕਰਦਾ, ਮੇਰੇ ਮੂੰਹੋਂ ਪਾਤਸ਼ਾਹ ਹੀ ਨਿਕਲਦਾ ਆ।
ਆਪਾਂ ਭਗਤ
ਇਹਨਾਂ ਨੂੰ ਇਹ ਇਤਰਾਜ਼ ਆ ਵੀ ਭਗਤ ਕਿਉਂ ਕਹਿੰਦੇ ਆ, ਵੀ ਉਹਨਾਂ ਨੂੰ ਤੁਸੀਂ ਭਗਤ ਨਹੀਂ ਕਹਿ ਸਕਦੇ ਜੀ, ਇਹਨਾਂ ਨੂੰ ਪਤਾ ਨਹੀਂ ਕੀ ਪ੍ਰੋਬਲਮ ਹੈ ਇਹਦੇ ਨਾਲ। ਜਦ ਕਿ ਆਪਾਂ ਕਿੰਨੀ ਵਾਰੀ ਪ੍ਰੋਗਰਾਮ 'ਚ ਗੱਲ ਕਰ ਰਹੇ ਵੀ ਭਗਤ ਦੀ ਪਦਵੀ ਤਾਂ ਬਹੁਤ ਵੱਡੀ ਆ ਉਹਦੇ ਮੁਤਾਬਕ।
ਆਪਾਂ ਉੱਥੇ ਕਹਿ ਰਹੇ ਹਾਂ ਵੀ ਅਸੀਂ ਅਸੀਂ ਫੇਰ ਨੱਠ ਕੇ ਨਾਲ ਰਲ ਰਹੇ ਹਾਂ, ਅਸੀਂ ਫੇਰ ਕਹਿ ਰਹੇ ਹਾਂ ਵੀ ਅਸੀਂ ਤੁਹਾਡੇ ਨਾਲ ਹਾਂ। ਲੇਕਿਨ ਉਸ ਤੋਂ ਬਾਅਦ ਵਿੱਚ ਅਗਲੀ ਗੱਲ ਹੋਰ ਅਰਦਾਸ ਹੁੰਦੀ ਹੈ। ਅਰਦਾਸ ਦੇਖੋ ਰੋਜ਼ ਸ਼ਾਮ ਨੂੰ, ਹਾਂ ਹੁਣ ਦੇਖ ਲਿਓ ਛੇ ਵਜੇ ਫਿਰ ਗੁਰੂ ਸਾਹਿਬ ਦੀ ਬਾਣੀ ਦਾ ਪ੍ਰਚਾਰ ਹੋਣਾ ਗੁਰੂ ਘਰਾਂ ਦੇ ਵਿੱਚ, ਤੇ ਸ਼ਾਮ ਨੂੰ ਇਹਨਾਂ ਦੇ ਗ੍ਰੰਥੀ ਸਿੰਘ ਨੇ ਅਰਦਾਸ ਕਰਨੀ ਹੈ। ਅਰਦਾਸ ਦੇ ਵਿੱਚ ਕੀ ਕਹਿਣਗੇ? ਪ੍ਰਥਮ ਭਗਉਤੀ ਸਿਮਰ ਕੇ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੋਈ ਧਿਆਏ, ਅਰਜਨ ਹਰਗੋਬਿੰਦ ਨੂੰ ਸਿਮਰੋ ਸ਼੍ਰੀ ਹਰਿ ਰਾਏ, ਸ਼੍ਰੀ ਹਰਿ ਕ੍ਰਿਸ਼ਨ ਧਿਆਈਏ, ਜਿਸ ਡਿਠਿਆਂ ਸਭ ਦੁੱਖ ਜਾਏ, ਗੁਰੂ ਤੇਗ ਬਹਾਦਰ ਸਿਮਰੀਏ, ਘਰ ਨੌ ਨਿਧਿ ਆਵੇ ਧਾਏ। ਦਸਵੇਂ ਪਾਤਸ਼ਾਹ ਸਾਹਿਬ ਸ਼੍ਰੀ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈਂ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦਾ ਸਰੂਪ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ। ਇਦਾਂ ਹੀ ਕਹਿੰਦੇ ਆ ਜੀ, ਇਹੀ ਕਹਿੰਦੇ ਆ। ਜਦ ਕਿ ਇੱਥੇ ਪਹਿਲਾਂ ਹੀ ਕਹਿ ਚੁੱਕੇ ਆ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਛੱਤੀ ਮਹਾਨ ਮਹਾਪੁਰਸ਼ਾਂ ਦੀ ਬਾਣੀ ਹੈ, ਦਸਾਂ ਪਾਤਸ਼ਾਹੀਆਂ ਦਾ।
ਇੱਥੇ ਮੈਂ ਇਹਦੇ ਨਾਲ ਪੂਰਾ ਹੰਡਰਡ ਪਰਸੈਂਟ ਸਹਿਮਤ ਹਾਂ ਇਸ ਗੱਲ ਨਾਲ। ਜੇ ਮੈਂ ਪਹਿਲੇ ਹੀ ਕਿਹਾ ਜਿਹੜੀ ਅਰਦਾਸ ਆ, ਅਸੀਂ ਤਾਂ ਉਹਦੇ ਨਾਲ ਸਹਿਮਤ ਨਹੀਂ ਆ। ਇਹ ਛੱਤੀਆਂ ਦੀ ਨਹੀਂ, ਪੈਂਤੀ ਮਹਾਂਪੁਰਸ਼ਾਂ ਦੀ ਬਾਣੀ ਆ। ਛੱਤੀ ਇਹਨਾਂ ਨੇ ਇਹ ਇਹ ਭਾਈ ਮਰਦਾਨੇ ਨੂੰ ਵਿੱਚ ਗਿਣਦੇ ਆ ਜ਼ਬਰਦਸਤੀ।
ਪੈਂਤੀ ਦੀ।
ਭਾਈ ਮਰਦਾਨੇ ਦੀ ਬਾਣੀ ਨਹੀਂ, ਉੱਥੇ ਮਹੱਲਾ ਪਹਿਲਾ ਲਿਖਿਆ ਹੋਇਆ ਆ, ਉਹਦੇ ਉੱਪਰ ਉਹ ਭਾਈ ਮਰਦਾਨੇ ਨੂੰ ਸੰਬੋਧਨ ਕੀਤੀ ਆ। ਪਰ ਇਹ ਦੇਖ ਲਓ, ਪ੍ਰਾਈਮ ਐਗਜ਼ਾਮਪਲ ਹੈ, ਚੰਗੇ ਚੰਗਾ ਕਰ ਮੰਨੇ, ਮੰਦੇ ਮੰਦਾ ਹੋਏ। ਇੱਥੇ ਇਸ ਗੱਲ ਦਾ ਮੈਂ ਸਹਿਮਤ ਆ ਵੀ ਉੱਥੇ ਸਿਰਫ ਦਸਾਂ ਗੁਰੂਆਂ ਦੀ ਗੱਲ ਨਹੀਂ ਹੋਣੀ ਚਾਹੀਦੀ, ਪੈਂਤੀ ਮਹਾਂਪੁਰਸ਼ਾਂ ਦੀ ਗੱਲ ਹੋਣੀ ਚਾਹੀਦੀ ਸੀ ਅਰਦਾਸ ਦੇ ਵਿੱਚ, ਕਿਉਂਕਿ ਗੁਰੂ ਗ੍ਰੰਥ ਸਾਹਿਬ ਦਾ ਦਸਾਂ ਗੁਰੂਆਂ ਦਾ ਨਹੀਂ, ਪੈਂਤੀ ਮਹਾਂਪੁਰਸ਼ਾਂ ਦਾ ਆ। ਹਾਂਜੀ Jagmohan Singh ਜੀ।
ਕਿਉਂਕਿ ਜਿਹੜੀ ਅਰਦਾਸ ਹੈ ਭਾਜੀ, ਇਹ ਬ੍ਰਾਹਮਣ ਨੇ ਲਿਖੀ ਆ।
ਬਿਲਕੁਲ।
ਸਭ ਤੋਂ ਪਹਿਲਾਂ ਜਦੋਂ ਬ੍ਰਾਹਮਣ ਨੇ ਬ੍ਰਾਹਮਣਾਂ ਨੇ ਜਦੋਂ ਦਸਮ ਗ੍ਰੰਥ ਉਰਫ ਇਹਨਾਂ ਨੇ ਇਹ ਭਾਈ ਸਾਹਿਬ ਨੂੰ ਪਹਿਲਾਂ ਇਹ ਅਰਦਾਸ ਨੂੰ ਜਾ ਕੇ ਮੂਲ ਸਰੋਤ ਪੜ੍ਹਦਾ।
ਨਿਰਮਲਿਆਂ ਨੇ, ਉਦਾਸੀਆਂ ਨੇ। ਹੂੰ
ਅਸੀਂ ਬਾਰ-ਬਾਰ ਚਨਕੀ ਦੁਰਗਾ ਕੀ ਵਾਰ ਆ, ਅਰਦਾਸ ਨਹੀਂ ਆ ਇਹ, ਇਹ ਹੈ ਦੁਰਗਾ ਕੀ ਵਾਰ। ਇਹਨੇ ਇਹ ਮੈਂਸ਼ਨ ਨਹੀਂ ਕਰਨਾ। ਇਹਨਾਂ ਨੂੰ ਇਹ ਗੱਲ ਦਾ ਪਤਾ ਆ ਵੀ ਜਦੋਂ ਆਰ ਐਸ ਐਸ ਨੂੰ ਅਟੈਕ ਕਰਨਾ ਹੁੰਦਾ ਉਦੋਂ ਅਸੀਂ ਅਟੈਕ ਨਹੀਂ ਕਰਨਾ ਸਿੱਧਾ, ਉਦੋਂ ਅਟੈਕ ਕਰਾਂਗੇ ਸਾਨੂੰ ਸਮੱਸਿਆਵਾਂ ਆਉਣਗੀਆਂ। ਹੋ ਸਕਦਾ ਰੰਗਰੇਟੇ ਅੰਗ ਬਾਅਦ ਚ ਸਾਨੂੰ ਕਿਤੇ ਸ਼ਾਮਲ ਨਾ ਹੋਣਾ ਪਵੇ ਭਾਜਪਾ ਦੇ ਵਿੱਚ, ਜੇ ਅਸੀਂ ਆਰ ਐਸ ਐਸ ਨੂੰ ਅਟੈਕ ਕਰਾਂਗੇ। ਹੁਣ ਇੱਥੇ ਅ ਦੁਰਗਾ ਕੀ ਵਾਰ, ਦੁਰਗਾ ਕੀ ਵਾਰ ਲਿਖਣ ਤੇ ਕਿੰਨੀ ਵਾਰੀ ਅਸੀਂ ਦੱਸ ਚੁੱਕੇ ਹਾਂ। ਗੱਲ ਤਾਂ ਭਾਈ ਸਾਹਿਬ ਨੂੰ ਖੋਜ ਕਰਕੇ ਇਹ ਕਰਨੀ ਚਾਹੀਦੀ ਵੀ ਦੁਰਗਾ ਦੀ ਵਾਰ ਦੇ ਮੂਹਰੇ ਦਸਾਂ ਗੁਰੂਆਂ ਨੂੰ ਇਹ ਸਿਰ ਝੁਕਾਈ ਜਾਂਦੇ ਆ। ਅਸੀਂ ਤਾਂ ਇਹ ਇਸ ਪੈਰਿਆਂ ਨਾਲ ਸਹਿਮਤ ਹੀ ਨਹੀਂ ਆ। ਅਰਦਾਸ 'ਚ ਕਿਸੇ ਦਾ ਨਾਂ ਹੋਣਾ ਹੀ ਨਹੀਂ ਚਾਹੀਦਾ। ਅਰਦਾਸ ਦੇ ਵਿੱਚ ਜੋ ਸੁਖਮਨੀ ਸਾਹਿਬ ਦੀ ਅਰਦਾਸ ਆ, ਜੇ ਕਰਨੀ ਆ ਉਹ ਕਰੋ। ਪਹਿਲੀ ਵਾਰ ਤਾਂ ਆਪਾਂ ਕਹੀ ਜਾਂਦੇ ਆ, ਬਿਨ ਬੋਲਿਆ ਸਭ ਕੁਝ ਜਾਣਦਾ, ਕਿਸ ਅੱਗੇ ਕੀਜੇ ਅਰਦਾਸ, ਕਿਹਦੇ ਅੱਗੇ ਅਰਦਾਸ ਕਰਨੀ ਉਹ ਸਭ ਕੁਝ ਜਾਣਦਾ, ਜਾਣੀ ਜਾਣਿਆ। ਸੋ ਇਹਨਾਂ ਭਾਈ ਸਾਹਿਬ ਹੁਣਾਂ ਨੂੰ ਬੇਨਤੀ ਆ, ਜਰਨੈਲ ਨੰਗਲ ਹੁਣਾਂ ਨੂੰ, ਜੇ ਸਾਡੀ ਗੱਲ ਇਹਨਾਂ ਤੱਕ ਪਹੁੰਚਦੀ ਆ ਸਾਨੂੰ ਕਿਤੇ ਫੋਨ ਲਾ ਲੈਣ, ਸਾਡੇ ਨਾਲ ਗੱਲਬਾਤ ਕਰ ਲੈਣ। ਇਹਨਾਂ ਨੂੰ ਦੁਰਗਾ ਦੀ ਵਾਰ ਭੇਜ ਦਿਆਂਗੇ ਵੀ ਤੁਸੀਂ ਵੀ ਬਾਕੀ ਜਿਹੜੇ ਬਚੇ ਹੋਏ ਸਾਡੇ ਮਹਾਂਪੁਰਖ ਆ ਉਹਨਾਂ ਨੂੰ ਵੀ ਦੁਰਗਾ ਦੇ ਕੇ ਲੰਮੇ ਪਾਉਣਾ ਆ। ਗੁਰੂਆਂ ਨੂੰ ਤਾਂ ਬ੍ਰਾਹਮਣ ਨੇ ਪਾਤਾ, ਸਿਰ ਝੁਕਾਤਾ ਦੁਰਗਾ ਦੇ ਮੂਹਰੇ, ਤੇ ਬਾਕੀ ਜਿਹੜੇ ਮਹਾਂਪੁਰਖ ਬਚੇ ਆ ਜਾਂ ਬਾਕੀ ਭੱਟ ਸਾਹਿਬਾਨ ਬਚੇ ਆ ਜਾਂ ਭਗਤ ਸਾਹਿਬਾਨ ਬਚੇ ਜਾਂ ਗੁਰਸਿੱਖ ਬਚੇ, ਉਹਨਾਂ ਨੂੰ ਵੀ ਆਪਾਂ ਦੁਰਗਾ ਦੇ ਮੂਹਰੇ ਝੁਕਾਉਣਾ ਹੀ ਝੁਕਾਉਣਾ ਆ। ਮੈਂ ਤਾਂ ਉਹ ਗੱਲ ਪਹਿਲਾਂ ਸ਼ੁਰੂਆਤ ਇੱਥੋਂ ਕੀਤੀ ਵੀ ਸਿੱਖਾਂ ਲਈ ਅਕਲ ਦਾ ਜਨਾਜ਼ਾ ਨਿਕਲ ਚੁੱਕਾ ਆ। ਨਾ ਕਿਸੇ ਜਥੇਦਾਰ ਕੋ, ਨਾ ਕਿਸੇ ਸੰਪਰਦਾ ਕੋ, ਇਹ ਹੈ ਹੀ ਨਹੀਂ ਵੀ ਆਹ ਜੋ ਕੁਛ ਲਿਖਿਆ ਆ ਉਹ ਕੂਕ ਕੂਕ ਕੇ ਕਹਿ ਰਹੀ ਵੀ ਮੈਂ ਦੁਰਗਾ ਦੀ ਵਾਰ ਆ। ਪੁਰਾਣੇ ਸਰੋਤਾਂ 'ਚ ਬਚਿੱਤਰ ਨਾਟਕ ਵਿੱਚ ਲਿਖਿਆ ਹੋਇਆ ਦੁਰਗਾ ਕੀ ਵਾਰ ਲਿਖਣ ਤੇ ਬਾਰ-ਬਾਰ ਕਹਿ ਰਹੀ ਮੈਂ ਦੁਰਗਾ, ਤੁਸੀਂ ਉਹਨੂੰ ਭਗੌਤੀ ਬਣਾਤਾ, ਫੇਰ ਹੁਣ ਚੰਡੀ ਬਣਾਤਾ।
ਬਿਲਕੁਲ।
ਸੋ ਸਾਡੀ ਪ੍ਰੋਬਲਮ ਇਹ ਆ ਵੀ ਮੈਂ ਭਾਈ ਸਾਹਿਬ ਜਰਨੈਲ ਸਿੰਘ ਉਹਨਾਂ ਨੂੰ ਬੇਨਤੀ ਕਰਦਾ ਵੀ ਤੁਹਾਨੂੰ ਤਾਂ ਇਹ ਪ੍ਰੋੜਤਾ ਕਰਨੀ ਚਾਹੀਦੀ, ਅਰਦਾਸ ਹੀ ਰੱਦ ਹੋਣੀ ਚਾਹੀਦੀ, ਇਹ ਨਾ ਛੱਡੋ ਇਹ ਚੈਟ ਕਰਨੇ, ਨਹੀਂ ਤਾਂ ਮੁੜ ਕੇ ਤੁਸੀਂ ਵੀ ਉੱਥੇ ਦੁਰਗਾ ਦੇ ਮੂਹਰੇ ਜਿਹੜਾ ਆ ਸਿਰ ਝੁਕਾਇਆ ਕਰੋਗੇ।
ਬਿਲਕੁਲ।
ਹੁਣ ਸਾਡੀ ਦੋਗਲੀ ਨੀਤੀ ਉੱਥੇ ਕੀ ਆ? ਉੱਥੇ ਸਾਡੀ ਸਿੱਖਾਂ ਦੀ ਦੋਗਲੀ ਨੀਤੀ, ਜੇ ਦੁਰਗਾ ਹੈਗੀ ਵੀ ਆ, ਅਸੀਂ ਤਾਂ ਜਿਹੜਾ ਸਿਰ ਆ ਗੁਰੂ ਗ੍ਰੰਥ ਸਾਹਿਬ ਬਾਰੇ ਝੁਕਾਉਂਦੇ ਆ। ਅੱਛਾ, ਤੁਹਾਡਾ ਸਿਰ ਗੁਰੂ ਗ੍ਰੰਥ ਸਾਹਿਬ ਮੂਹਰੇ ਝੁਕ ਰਿਹਾ ਤੇ ਬਾਕੀ ਸਾਰੇ ਮਹਾ ਦਸਾਂ ਗੁਰੂਆਂ ਦਾ ਸਿਰ ਕਿਹਦੇ ਮੂਹਰੇ ਝੁਕਾ ਰਹੇ ਆ? ਉਹ ਕਿਹਨੂੰ ਧਿਆ ਰਹੇ ਆ?
ਭਗਵਤੀ ਦੇ।
ਉਹ ਠੀਕ ਆ। ਜਿੱਥੇ ਜਿੱਥੇ ਗੁਰੂਆਂ ਦਾ ਗੁਰੂਆਂ ਨੂੰ ਨੀਵਾਂ ਦਿਖਾਉਣਾ ਹੁੰਦਾ ਤੁਸੀਂ, ਉਹ ਠੀਕ ਆ, ਅਸੀਂ ਠੀਕ ਆ। ਇਹ ਸਾਡੇ ਦੋਗਲੇ ਪ੍ਰਚਾਰਕ, ਦੋਗਲੇ ਜਿਹੜੇ ਹੈਗੇ ਇਹ ਜਥੇਦਾਰ ਬੈਠੇ ਤਖਤਾਂ ਤੇ, ਇਹਨਾਂ ਦੀ ਹਕੀਕਤ ਆ ਇਹ।